ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤੁ ਦਰਸ਼ਨ ਕਰਣਾ। ਹਉ ਬਲਿਹਾਰੀ ਸਤਿਗੁਰ ਚਰਣਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਰਹਾਉ। ਇਹ ਪਾਵਨ ਸ਼ਬਦ ਦੀ ਜੋ ਪੰਕਤੀਆਂ ਦਾਸ ਨੇ ਪੜ੍ਹੀਆਂ, ਇਹ ਗੁਰੂ ਮਹਾਰਾਜ ਜੀ ਦਾ ਪਾਵਨ ਸ਼ਬਦ ਰਾਗ ਵਡਹੰਸ ਅੰਦਰ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਪਾਵਨ ਰਸਨਾ ਉਚਾਰਨ ਕੀਤਾ ਸ਼ਬਦ ਗੁਰੂ ਸਾਹਿਬਾਂ ਦੇ 562 ਪਾਵਨ ਅੰਗ ਤੇ ਸੁਭਾਇਮਾਨ ਹੈ। ਆਓ ਗੁਰ ਕਿਰਪਾ ਨਾਲ ਸ਼ਬਦ ਦੇ ਵਿਚਾਰ ਨਾਲ ਜੁੜਨਾ ਕਰੀਏ। ਸਤਿਗੁਰੂ ਜੀ ਆਪ ਸਹਾਈ ਹੋਣ, ਆਪਣੀ ਸੇਵਾ ਆਪ ਲੈਣ, ਸਰਬੱਤ ਬਖਸ਼ਣ, ਸਭ ਦੇ ਹਿਰਦੇ ਸ਼ਬਦ ਦਾ ਭਾਵ ਵਸੇ, ਸਭ ਨੂੰ ਦਰੋਂ ਘਰੋਂ ਨਾਮਦਾਨ ਦੀ ਅਸੀਸ ਬਖਸ਼ਣ ਜੀ। ਮਹਾਰਾਜ ਬਚਨ ਨੇ ਵਡਹੰਸ ਰਾਗ ਅੰਦਰ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਨਾਮ ਬਾਣੀ ਦੇ ਬੋਹਿਥ ਮਹਾਨ ਗੁਰੂ ਮਿਹਰ ਕਰਦੇ ਨੇ, ਧੰਨ ਸੋ ਵੇਲਾ ਜਿਤੁ ਦਰਸ਼ਨ ਕਰਣਾ। ਵੀ ਉਹ ਸਮਾਂ ਧੰਨਤਾ ਦੇ ਯੋਗ ਹੈ ਜਦੋਂ ਮੈਨੂੰ ਮਹਾਰਾਜ ਦੇ ਸਾਕਾਰ ਦਰਸ਼ਨ ਹੁੰਦੇ, ਭਾਵ ਆਪਾਂ ਜਦੋਂ ਗੁਰੂ ਘਰ ਜਾ ਕੇ ਮਹਾਰਾਜ ਚਰਨਾਂ ਜੁੜਦੇ ਹਾਂ, ਨਮਸਕਾਰ ਕਰਦੇ, ਸਾਹਮਣੇ ਪ੍ਰਕਾਸ਼ਮਾਨ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹ ਸਮਾਂ ਧੰਨਤਾ ਦੇ ਯੋਗ ਹੈ। ਇਹ ਤੇ ਭਾਈ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਏ ਬਾਹਰ ਮੁਖੀ, ਗੁਰੂ ਘਰ ਜਾਣਾ, ਨਮਸਕਾਰ ਕਰਨੀ, ਮਹਾਰਾਜ ਸਾਹਮਣੇ ਪ੍ਰਤੱਖ ਆਸਣ ਬਿਰਾਜ, ਤਖਤਾਂ ਤੇ ਬਿਰਾਜਮਾਨ ਹੋ ਕੇ ਖੁੱਲ੍ਹੇ ਦਰਸ਼ਨਦਾਰੇ ਬਖਸ਼ੇ ਨੇ। ਜਿਹੜੇ ਆਤਮਿਕ ਦਰਸ਼ਨ ਨੇ, ਜੋ ਭਾਵਨਾ, ਉਹ ਸਿਮਰਨ ਦੇ ਨਾਲ, ਸ਼ਬਦ ਦੇ ਵਿਚਾਰ ਨਾਲ ਜੁੜਨਾ। ਹੇ ਵਾਹਿਗੁਰੂ, ਜਦੋਂ ਮੈਂ ਤੇਰੇ ਸ਼ਬਦ ਨੂੰ ਸੁਣਦਾ ਹਾਂ, ਸ਼ਬਦ ਦੇ ਵਿਚਾਰ ਕਰਦਾ ਹਾਂ, ਤਾਂ ਮੈਨੂੰ ਆਤਮਿਕ ਮਾਰਗ ਮਿਲਦਾ ਹੈ। ਪ੍ਰਤੱਖ ਆਪ ਜੀ ਦੇ ਦਰਸ਼ਨ ਹੁੰਦੇ। ਦਰਸ਼ਨ ਤੋਂ ਭਾਵ ਇੱਥੇ ਮਹਾਰਾਜ ਤੇ ਅਕਾਲ ਪੁਰਖ ਨੇ, ਸ਼ਬਦ ਗੁਰੂ ਨੇ, ਤੇ ਦਰਸ਼ਨ ਨੇ ਗੁਰੂ ਸਾਹਿਬ ਜੀ ਦੇ ਭਾਈ ਗੁਰੂ ਦਾ ਉਪਦੇਸ਼ ਹੈ। ਜਿਵੇਂ ਗੁਰੂ ਦੇ ਚਰਨ ਕੀ ਨੇ? ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ।
ਇੱਥੇ ਵੀ ਮਹਾਰਾਜ ਆਤਮਾ ਕਰਕੇ ਜਦੋਂ ਜੀਵ ਆਤਮਾ ਰੱਬ ਦੇ ਸ਼ਬਦ ਨਾਲ ਜੁੜਦਾ ਹੈ, ਗੁਰੂ ਸ਼ਬਦ ਨਾਲ ਜੁੜਦਾ ਹੈ, ਉਹ ਵੇਲਾ ਧੰਨਤਾ ਦੇ ਯੋਗ ਹੈ। ਇਹ ਸ਼ਬਦ ਆਮ ਤੌਰ ਤੇ ਜਦ ਮਹਾਂ ਪ੍ਰਕਾਸ਼ ਕਰਦੇ ਹਾਂ ਤਖਤਾਂ ਸਾਹਿਬਾਨਾਂ ਤੇ, ਤੇ ਸਭ ਗੁਰਦੁਆਰੇ ਪੜ੍ਹਿਆ ਜਾਂਦਾ ਹੈ ਤੇ ਬਹੁਤ ਹੀ ਪ੍ਰੇਮ ਬਣਦਾ ਹੈ। ਜਦੋਂ ਆਪਾਂ ਇਸ ਨੂੰ ਬੜੇ ਪ੍ਰੇਮ ਨਾਲ ਉਚਾਰਨ ਕਰਦੇ ਹਾਂ, ਧਨੁ ਸੁ ਵੇਲਾ ਜਿਤੁ ਦਰਸ਼ਨ ਕਰਣਾ, ਹਉ ਬਲਿਹਾਰੀ ਸਤਿਗੁਰ ਚਰਣਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਸਪਸ਼ਟ ਕਰਦੇ ਨੇ ਮਹਾਰਾਜ ਜੀ ਵੀ ਉਹ ਸਮਾਂ ਧੰਨਤਾ ਦੇ ਯੋਗ, ਗੁਰੂ ਪਿਆਰੇ ਗੁਰੂ ਚਰਨਾਂ ਜਾ ਕੇ ਜੁੜਦੇ ਨੇ, ਬਾਣੀ ਪੜ੍ਹਦੇ ਸਿਮਰਦੇ ਨੇ, ਦਰਸ਼ਨ ਕਰਦੇ ਨੇ ਮਹਾਰਾਜ ਜੀਆਂ ਦੇ। ਹਉ ਬਲਿਹਾਰੀ ਸਤਿਗੁਰ ਚਰਣਾ, ਮੈਂ ਸਤਿਗੁਰ ਤੇ ਵਾਰ ਵਾਰ ਕੁਰਬਾਨ ਸਦਕੇ ਜਾਵਾਂ। ਉਪਦੇਸ਼ ਸੁਣ ਸੁਣ ਕੇ, ਮਹਾਰਾਜ ਦੀ ਬਾਣੀ ਸੁਣ ਸੁਣ ਕੇ ਅੰਦਰ ਮੇਰੇ ਵਿਰਾਗ ਪੈਦਾ ਹੋਏ, ਆਪਣਾ ਆਪਾ ਵਾਰ ਦੇਵਾਂ, ਵਿਕਾਰਾਂ ਤੋਂ ਮੈਂ ਦੂਰ ਹੋ ਜਾਵਾਂ। ਮਹਾਰਾਜ ਜੀ, ਸੁਭ ਗੁਣਾਂ ਧਾਰਨੀ ਬਣ ਜਾ। ਬਲਿਹਾਰੇ ਜਾਣਾ, ਸਦਕੇ ਜਾਣਾ, ਆਪਣਾ ਆਪਾ ਮਿਟਾ ਦੇਣਾ, ਆਪਣੀ ਹੋਂਦ ਹੀ ਮਿਟਾ ਦੇਣੀ, ਮੇਰੇ ਅੰਦਰ ਕੁਝ ਨਹੀਂ ਮਹਾਰਾਜ, ਤੇਰਾ ਹੀ ਉਪਦੇਸ਼ ਹੈ, ਸਭ ਤੇਰੀ ਕਿਰਪਾ ਹੈ, ਤੇਰਾ ਉਪਦੇਸ਼ ਹਿਰਦੇ ਵਸੇ। ਐਸੀ ਕਿਰਪਾ ਬਣ ਜਾਏ ਭਾਈ, ਉਹ ਸਮਾਂ ਬਹੁਤ ਧੰਨਤਾ ਦੇ ਯੋਗ ਹੈ। ਤੇ ਮਹਾਰਾਜ ਕਿਰਪਾ ਕਰਦੇ ਨੇ। ਜੀ ਕੇ ਦਾਤੇ, ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਪਰਮਾਤਮਾ ਜੀਆਂ ਦੇ ਦਾਤੇ ਹੋ। ਸਭ ਜੀ ਭਿਖਾਰੀ ਨੇ, ਪ੍ਰੀਤਮ ਪ੍ਰਭ ਮੇਰੇ, ਮੇਰੇ ਪਰਮਾਤਮਾ ਪਿਆਰੇ ਜੀ, ਤੂੰ ਸਭ ਦਾ ਪਿਤਾ ਹੈ ਤੇ ਸਾਰੇ ਅਸੀਂ ਤੁਹਾਡੇ ਬਾਲਕ ਹਾਂ, ਬੱਚੇ ਹਾਂ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਇਹ ਸ਼ੁਕਰਾਨਾ ਹੈ ਭਾਈ। ਇਹੋ ਜਿਹੇ ਬਚਨ ਅੰਦਰੋਂ ਨਿਕਲਦੇ ਨਾ ਕਿ ਮੇਰਾ ਮਾਤਾ ਪਿਤਾ ਪਰਮਾਤਮਾ ਵਾਹਿਗੁਰੂ ਗੁਰੂ ਹੈ, ਉਸ ਵੇਲੇ ਆਪਣੇ ਅੰਦਰ ਨਿਰਮਾਣਤਾ ਦੀ ਨਿਸ਼ਾਨੀ ਹੈ। ਪਰ ਹੋਵੇ ਸੱਚ ਨਾਲ, ਹੋਵੇ ਵਿਰਾਗ ਵਿੱਚ, ਅਸਲ ਵਿੱਚ ਤੁਸੀਂ ਅੰਦਰੋਂ ਗੁਰੂ ਸਾਹਿਬ ਨੂੰ ਮਾਤਾ ਪਿਤਾ ਕਹਿ ਰਹੇ ਹੋ, ਸਮਰੱਥ, ਕਿਉਂਕਿ ਮਾਤਾ ਪਿਤਾ ਪੂਰੇ ਸਮਰੱਥ ਹੁੰਦੇ ਨੇ ਬੱਚੇ ਨੂੰ ਪਾਲਣ ਦੇ ਵਿੱਚ। ਪੂਰਾ ਜਿਹੜਾ ਹੁੰਦਾ ਹੈ ਬੱਚੇ ਦੀ ਪਾਲਣ ਪੋਸ਼ਣ, ਉਹ ਮਾਂ ਪਿਓ ਦੁਆਰਾ ਬਹੁਤ ਹੀ ਚੰਗੇ ਢੰਗ ਨਾਲ ਕੀਤਾ ਜਾਂਦਾ ਹੈ। ਇਸ ਤਰ੍ਹਾਂ ਅਸੀਂ ਉਹ ਭਾਵਨਾ ਲੈ ਕੇ ਜਿਵੇਂ ਦੁਨਿਆਵੀ ਮਾਤਾ ਪਿਤਾ ਸੰਤਾਨ ਨੂੰ ਪਾਲਦੇ ਨੇ, ਇੱਥੇ ਅਧਿਆਤਮਿਕ ਤੌਰ ਤੇ ਸਮਰੱਥ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਨਾਨਕ ਲੇਵਾ ਸਿੱਖਾਂ ਦੇ ਮਾਤਾ ਪਿਤਾ ਨੇ। ਪਰਮ ਪਿਤਾ ਪਰਮਾਤਮਾ ਵਾਹਿਗੁਰੂ ਜੀ, ਉਹ ਆਪ ਜੀਵੋਤ ਰੂਪ ਨੇ, ਸਭ ਜੀਆਂ ਦੇ ਮਾਂ ਪਿਓ ਨੇ। ਤੇ ਮਹਾਰਾਜ ਜੀ, ਸਾਡੇ ਤੇ ਵੀ ਆਪ ਕਿਰਪਾ ਕਰੋ, ਤਰਸ ਕਰੋ, ਮਿਹਰ ਕਰੋ, ਆਪਣਾ ਬਣਾ ਲਓ। ਇਹੋ ਜਿਹੀਆਂ ਭਾਵਨਾਵਾਂ ਆਪ ਲੈ ਕੇ ਜਦੋਂ ਬੈਠਦੇ ਨੇ ਗੁਰੂ ਦੇ ਸਾਹਮਣੇ, ਸੁਣਦੇ ਹੋ ਕਥਾ, ਕੀਰਤਨ, ਬਾਣੀ ਦਾ ਪਾਠ ਜਾਪ ਜਪਦੇ ਹੋ, ਬਾਣੀ ਪਾਠ ਪੜ੍ਹਦੇ ਹੋ, ਨਾਮ ਜਪਦੇ ਹੋ ਜਾਂ ਕਥਾ ਵੀ ਕਰਦੇ ਹੋ, ਸੁਣਦੇ, ਮਹਾਰਾਜ ਫਿਰ ਨਾ ਅੰਦਰ ਵਰਦੇ ਨੇ। ਜੇ ਤੁਹਾਡੇ ਅੰਦਰ ਭਾਵਨਾ ਹੈ, ਭਰੋਸਾ ਹੈ ਵੀ ਗੁਰੂ ਮੇਰੇ ਨਾਲ ਹੈ, ਕੋਈ ਵੀ ਔਖਾ ਸਮਾਂ ਆ ਜਾਏ ਭਾਈ, ਬਸ ਰੱਬ ਨਾਲ ਬੇਨਤੀਆਂ, ਜੋਜਰੀਆਂ, ਸਿੱਧੀਆਂ ਗੱਲਾਂ ਕਰੋ ਗੁਰੂ ਸਾਹਿਬ ਦੇ ਕੋਲ ਬੈਠ ਕੇ ਕਿ ਸਮਰੱਥ ਗੁਰੂ ਸੁਣ ਰਿਹਾ ਹੈ ਤੇ ਮੈਂ ਆਪਣੀ ਪੀੜਾ ਵੇਦਨਾ ਇਸ ਨੂੰ ਸੁਣਾ ਰਿਹਾ ਹਾਂ, ਤੇ ਮਹਾਰਾਜ ਜ਼ਰੂਰ ਇਹਦਾ ਪਾਰ ਉਤਾਰਾ ਨਿਵਾਰਨ ਕਰਨਗੇ, ਸਮਾਧਾਨ ਕਰਨਗੇ। ਇਹ ਸਮਰੱਥਾ ਗੁਰੂ ਦੇ ਵਿੱਚ ਹੈ। ਫਿਰ ਭਾਵਨਾ ਪੈਦਾ ਹੁੰਦੀ ਹੈ, ਅੰਦਰੋਂ ਬੈਰਾਗ ਜਾਗਦਾ ਭਾਈ। ਅਗਲਾ ਬੰਦ ਹੈ ਮਹਾਰਾਜ ਜੀ ਦਾ, ਮਨ ਜੀਵਾ ਪ੍ਰਭ ਨਾਮ ਚਿਤੇਰੀ। ਮਨ ਦੀ ਖੁਰਾਕ ਪਰਮਾਤਮਾ ਦਾ ਨਾਮ ਹੈ। ਜੋ ਪੰਜ ਭੌਤਿਕ ਸਰੀਰ ਦੀ ਖੁਰਾਕ ਹੈ ਭਈ ਅੰਨ ਪਾਣੀ, 3.5 ਮਣ ਦੇਹੁਰੀ ਚੱਲੇ ਪਾਣੀ ਅੰਨ, ਆਇਆ ਬੰਦਾ ਦੁਨੀਆ ਵਿੱਚ ਵਤ ਸੁੰਨੀ ਬੰਨ। ਜੋ ਸਰੀਰ ਦੀ ਖੁਰਾਕ ਹੈ ਭੋਜਨ, ਜੋ ਮਨ ਦੀ ਖੁਰਾਕ ਹੈ ਭਜਨ। ਭਜਨ ਬੰਦਗੀ। ਆਤਮਾ ਨੂੰ ਰੱਬ ਦਾ ਨਾਮ ਚਾਹੀਦਾ ਹੈ, ਪਰਮਾਤਮਾ ਨਾਮ ਦੀ ਸੇਵਾ ਸਿਮਰਨ ਚਾਹੀਦੀ ਹੈ। ਉਸ ਨਾਲ ਆਤਮਾ ਭਾਈ ਫਿਰ ਬਿਲਕੁਲ ਆਨੰਦ ਵਿੱਚ ਰਹਿੰਦੀ ਹੈ, ਮਨ ਖੁਸ਼ ਰਹਿੰਦਾ ਹੈ। ਹੇ ਵਾਹਿਗੁਰੂ ਜੀ, ਮੇਰਾ ਮਨ ਤੇਰਾ ਨਾਮ ਜਪ ਕੇ ਹੀ ਆਤਮਿਕ ਜੀਵਨ ਜਿਉਂਦਾ ਹੈ ਜੀ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਵਾਹਿਗੁਰੂ ਤੇਰਾ ਉਪਦੇਸ਼ ਮੰਤਰ ਉਹ ਸੱਚ ਹੈ। ਜੋ ਰੱਬ ਜੀ ਆਪ ਜੀ ਦਾ ਮੰਤਰ ਹੈ ਉਹ ਸੱਚ ਹੈ। ਵਾਹਿਗੁਰੂ ਮੰਤਰ, ਮੂਲ ਮੰਤਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੱਗੇ ਸ਼ਲੋਕ ਹੈ, ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਪਾਂ ਇਕੱਠਾ ਪੜ੍ਹ ਦਿੰਦੇ ਹਾਂ, ਬਹੁਤ ਸੋਹਣੀ ਗੱਲ ਹੈ। ਇੱਥੇ ਮਾਰ ਕੇ ਵਾਹਿਗੁਰੂ ਜੀ ਤੁਹਾਡਾ ਮੰਤਰ ਸੱਚ ਹੈ ਤੇ ਬਾਣੀ ਆਪ ਜੀ ਦੀ ਉਹ ਬਹੁਤ ਮਹਾਨ ਹੈ, ਅੰਮ੍ਰਿਤਮਈ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਹਰ ਹਰ ਅੰਮ੍ਰਿਤ ਤੇਰੀ ਬਾਣੀ। ਮਹਾਰਾਜ ਕਹਿੰਦੇ ਹਰੀ ਹਰੀ, ਹੇ ਵਾਹਿਗੁਰੂ ਤੇਰੀ ਬਾਣੀ ਅੰਮ੍ਰਿਤਮਈ ਹੈ, ਬਹੁਤ ਵੱਡੀ ਤੇਰੀ ਬਾਣੀ ਅੰਮ੍ਰਿਤ ਰਸ ਨਾਲ ਭਰੀ ਪਈ ਹੈ। ਜਿਸ ਨੇ ਵੀ ਗੁਰੂ ਪਿਆਰ ਪ੍ਰੇਮ ਨਾਲ ਇਸ ਬਾਣੀ ਨੂੰ ਪੜ੍ਹਿਆ ਸੁਣਿਆ, ਉਹ ਪ੍ਰਾਣੀ ਭਵ ਸਾਗਰ ਤੋਂ ਪਾਰ ਹੋ ਜਾਂਦਾ। ਵੀ ਪਰਮਾਤਮਾ ਦੀ ਸਿਫਤ ਸਲਾਹ ਮੰਤਰ ਇਹ ਸਾਰੇ ਮਹਾਨ ਨੇ, ਪਰ ਜਦੋਂ ਵੀ ਜਪਾਂਗੇ, ਧਿਆਵਾਂਗੇ ਰੱਬ ਨੂੰ, ਕਿਰਪਾ ਆਪਣੇ ਆਪ ਹੋ ਜਾਣੀ ਹੈ ਜੀ। ਸੀਤਲ ਪੁਰਖ ਦ੍ਰਿਸ਼ਟ ਸੁਜਾਣੀ, ਸੀਤਲ ਬਿਲਕੁਲ ਸ਼ਾਂਤਮਈ, ਮਿੱਠ ਬੋਲੜਾ ਜੀ, ਹਜਨ ਸੁਆਮੀ ਮੀਰਾ, ਉਹ ਕਦੇ ਨ ਬੋਲੀ ਕੌੜਾ। ਕਿ ਪ੍ਰਮਾਤਮਾ ਮਿੱਠ ਬੋਲੜਾ ਹੈ, ਸਹਿਜ ਹੈ, ਸੱਚ ਹੈ, ਪ੍ਰਮਾਤਮਾ ਅੰਤਰਯਾਮੀ ਹੈ। ਉਹ ਪ੍ਰਮਾਤਮਾ ਦੇ ਬਾਰੇ ਗੁਰੂ ਸਾਹਿਬ ਕਹਿੰਦੇ ਭਾਈ ਪਰਮ ਪਿਤਾ ਪਰਮਾਤਮਾ ਸੀਤਲ ਆਨੰਦਮਈ ਹੈ ਤੇ ਉਹਦੀ ਦ੍ਰਿਸ਼ਟ ਹੈ ਸੁਜਾਣੀ, ਬਿਲਕੁਲ ਕਿਸੇ ਨਾਲ ਧੋਖਾ ਨਹੀਂ, ਸਭ ਨਾਲ ਇੱਕ ਮਹਾਰਾਜ ਇੱਕ ਦ੍ਰਿਸ਼ਟੀ ਨਾਲ ਵਰਤਦੇ ਨੇ, ਸਭ ਉੱਤੇ ਪਰਮਾਤਮਾ ਇੱਕ ਦ੍ਰਿਸ਼ਟੀ ਰੱਖਦੇ ਨੇ। ਹਾਂ, ਜਿਵੇਂ ਜਿਵੇਂ ਤੁਹਾਡੇ ਕਰਮ ਹੋਣਗੇ, ਤਿਵੇਂ ਤਿਵੇਂ ਦਇਆ ਦੇ ਪਾਤਰ ਬਣੋਗੇ ਮਹਾਰਾਜ ਜੀ ਦੀ। ਜਿਹੀ ਤੁਹਾਡੀ ਕਰਨੀ ਹੋਏਗੀ, ਉਸ ਹਿਸਾਬ ਨਾਲ ਭਾਈ ਸੋਭਾ ਮਿਲੇ। ਚੰਗੀ ਕਰਨੀ ਹੈ, ਰੱਬ ਦੀ ਸੋਭਾ ਹੋਏਗੀ, ਭਾਵ ਦਇਆ ਤੁਹਾਡੇ ਤੇ ਹੋਏਗੀ, ਪਰਮਾਤਮਾ ਦੀ ਕਿਰਪਾ ਹੋਏਗੀ। ਭੈੜੀ ਕਰਨੀ ਹੈ, ਬੁਰੀ ਮੱਤ ਹੈ, ਔਗਣ ਹੈ, ਫਿਰ ਭਾਈ ਸਹਿਜ ਸੁਭਾਏ ਪਰਮਾਤਮਾ ਤੋਂ ਤੁਹਾਡੀ ਬੇਰੁਖੀ ਬਣ ਜਾਏਗੀ, ਪਰਮਾਤਮਾ ਤੁਹਾਡੇ ਵੱਲ ਨਹੀਂ, ਸਗੋਂ ਆਪ ਜੀ ਨੂੰ ਮਨ ਨੂੰ ਪਾਪ ਲੱਗਣਗੇ। ਇਹ ਆਪ ਨਿਰਭਰ ਕਰਦਾ, ਡਿਪੈਂਡ ਕਰਦਾ ਆਪਣੀ ਕਰਨੀ ਤੁਹਾਡੀ, ਕਿ ਉਹ ਸੋਚ, ਕਿ ਉਹਦੀ ਵਿਚਾਰਧਾਰਾ ਕੈਸੀ। ਤੁਹਾਡੀ ਵਿਚਾਰਧਾਰਾ ਗੁਰਮਤਿ ਅਨੁਸਾਰ ਹੈ, ਸੁਭ ਫੁਰਨੇ ਫੁਰਨਗੇ, ਸੁਭ ਵਿਚਾਰ ਪਰਪੱਕ ਹੋਣਗੇ, ਮਨ ਸੁਭ ਕਰਮ ਕਰਨ ਨੂੰ ਪ੍ਰੇਰੇਗਾ, ਇੰਦਰੀਆਂ ਕਰਮ ਕਰਨਗੀਆਂ, ਗਿਆਨ ਇੰਦਰੀ, ਕਰਮ ਇੰਦਰੀ, ਉਹ ਤੁਹਾਡੀ ਕਰਨੀ ਬਣ ਜਾਏਗੀ ਗੁਰਮਤਿ ਅਨੁਸਾਰ ਸੱਚ ਵਾਲੀ। ਤੇ ਸੱਚ ਕਰਨੀ ਹੋਏਗੀ, ਨਿਰਮਲ ਦਾਤ ਮਿਲੇ ਗੁਰੂ ਦਰ ਤੋਂ, ਪਰਮਾਤਮਾ ਦੀ ਵਡਿਆਈ ਸ਼ੋਭਾ ਮਿਲੇ, ਕਿਉਂਕਿ ਆਪ ਜੀ ਸ਼ੁਭ ਕਰਮਾਂ ਦੇ ਧਾਰਨੀ ਹੋ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਭਾਈ, ਪਰਮਾਤਮਾ ਸਮਦ੍ਰਿਸ਼ਟੀ ਹੈ। ਸਚ ਹੁਕਮ ਤੁਮਾਰਾ ਤਖਤ ਨਿਵਾਸੀ। ਹੇ ਅਕਾਲ ਪੁਰਖ ਜੀ, ਸਭ ਤਖਤਾਂ ਦੇ ਮਾਲਕ ਹੋ, ਤੇਰਾ ਹੁਕਮ ਕੋਈ ਨਹੀਂ ਮੇਟ ਸਕਦਾ। ਖਿਨ ਮੈਂ ਅਵਰ ਖਿਨ ਮੈਂ ਅਵਰਾ। ਉਹ ਪਰਮਾਤਮਾ ਦਾ ਹੁਕਮ ਅਟਲ ਹੈ, ਜੋ ਰੱਬ ਨੇ ਕਰਨਾ ਹੋਏਗਾ, ਉਸ ਨੂੰ ਕੋਈ ਨਹੀਂ ਮਿਟਾ ਸਕਦਾ। ਨਾ ਪਰਮਾਤਮਾ ਕਿਸੇ ਤੋਂ ਭਾਈ ਕੋਈ ਸਲਾਹ ਲੈਂਦਾ ਹੈ, ਨਾ ਪਰਮਾਤਮਾ ਕਿਸੇ ਨੂੰ ਪੁੱਛਦਾ ਹੈ, ਨਾ ਰੱਬ ਕਿਸੇ ਤੋਂ ਡਰਦਾ, ਨਾ ਡਰਾਉਂਦਾ। ਜੋ ਉਸਨੇ ਕਰਨਾ, ਉਹ ਸਹਿਜ ਸੁਭਾਏ ਕਰਨਾ, ਤੇ ਉਹ ਕਰਦਾ ਭਲੇ ਵਾਸਤੇ ਹੈ। ਇਹ ਜੀਵ ਆਤਮਾ ਲੱਗਦਾ ਕਿ ਬੁਰਾ ਹੋਇਆ ਜਾਂ ਭਲਾ ਹੋਇਆ। ਇਹ ਸਾਡੀ ਬਿਰਥਾ ਜਿਹੜੀ ਹੈ, ਉਸ ਅਨੁਸਾਰ ਸਾਨੂੰ ਸਮਝ ਆਉਂਦੀ ਹੈ, ਪਰ ਪਰਮਾਤਮਾ ਤੇ ਭਾਈ ਆਪਣੇ ਤਰਫ ਤੋਂ ਸਦਾ ਨਿਆਂ ਕਰਦਾ ਹੈ, ਉਹ ਸਦਾ ਸੱਚ ਵਰਤਾਉਂਦਾ, ਕਿਉਂਕਿ ਆਪ ਸੱਚ ਹੈ, ਉਹਦਾ ਹੁਕਮ ਸੱਚ ਹੈ, ਤੇ ਉਸਨੂੰ ਕਿਸੇ ਦੇ ਕੋਲੋਂ ਸਲਾਹ ਲੈਣ ਦੀ ਲੋੜ ਨਹੀਂ। ਉਹ ਬੇਮੁਹਤਾਜ ਹੈ, ਸਭ ਦਾ ਰਾਜਾ ਹੈ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਅਗਲਾ ਬੰਦ ਮਹਾਰਾਜ ਕਹਿੰਦੇ ਨੇ ਜੀ, ਆਵੇ ਨ ਜਾਵੇ ਮੇਰਾ ਤਬ ਅਬਿਨਾਸੀ। ਤੇ ਕਿੰਨੀ ਕੁ ਉਹਦੀ ਉਮਰ ਹੈ? ਉਹ ਅਮਰ ਹੈ। ਨਾ ਪਰਮਾਤਮਾ ਦਾ ਜਨਮ ਹੈ, ਆਣਾ ਜਨਮ ਲੈਣਾ, ਜਾਣਾ ਮੌਤ, ਨਾ ਰੱਬ ਦੀ ਮੌਤ। ਅਜੂਨੀ ਸੈਭੰ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨਦੀ ਚੋਂ ਬਾਹਰ ਆਏ, ਨਦੀ ਵੇਹੀ ਸੀ, ਤਿੰਨ ਰਾਤ ਤਿੰਨ ਦਿਨ ਅੰਦਰ ਰਹਿ ਕੇ, ਵੀ ਤਿੰਨ ਦਿਨ ਤਿੰਨ ਰਾਤ ਗੁਰੂ ਸਾਹਿਬ ਜੀ ਅੰਦਰ ਗਏ ਰਹੇ ਪਾਣੀ ਵਿੱਚ, ਨਦੀ ਵਿੱਚ, ਤੇ ਪਰਮਾਤਮਾ ਨੇ ਉੱਥੋਂ ਭੇਜਿਆ ਮੂਲ ਮੰਤਰ ਦੇ ਕੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵੀ ਵਾਹਿਗੁਰੂ ਦੀ ਦਾਤ ਬਖਸ਼ੀ, ਵਡਿਆਈ ਦਰਗਾਹੋਂ ਮਿਲੀ। ਇਸ ਮੰਤਰ ਦਾ ਜਿਹੜਾ ਵੀ ਪ੍ਰਾਣੀ ਜਾਪ ਕਰਦਾ ਹੈ, ਉਹਨੂੰ ਕੋਈ ਔਕੜ ਨਹੀਂ ਬਣਦੀ। ਤਾਂ ਮਹਾਰਾਜ ਕਹਿੰਦੇ, ਵਾਹਿਗੁਰੂ ਜੀ, ਨਾ ਆਪ ਜੀ ਦਾ ਜਨਮ ਹੈ, ਨਾ ਮਰਨ। ਮੇਰਾ ਐਸਾ ਸ਼ਹਿਨਸ਼ਾਹ ਹੈ, ਮੇਰਾ ਐਸਾ ਗੁਰੂ ਹੈ, ਸ਼ਬਦ ਗੁਰੂ, ਜੋ ਹਮੇਸ਼ਾ ਹਮੇਸ਼ਾ ਜੀ ਸਾਰੀ ਦੁਨੀਆ ਨੂੰ ਵਰਤਦਾ ਹੈ, ਉਹਦੀ ਹੋਂਦ ਸੱਚ ਹੈ ਜੀ। ਤੂੰ ਮਿਹਰਬਾਨ ਦਾਸ ਹਮ ਦੀਨਾ। ਹੇ ਵਾਹਿਗੁਰੂ ਜੀ, ਆਪ ਮਿਹਰਬਾਨ ਦਿਆਲੂ ਵੀ ਪਰਮਾਤਮਾ ਦਾ ਇੱਕ ਬਿਰਦ ਹੈ ਦਇਆ ਕਰਨੀ।
ਪਰਮਾਤਮਾ ਦਾ ਬਹੁਤ ਵੱਡਾ ਬਿਰਦ ਹੈ ਦਇਆ ਕਰਨੀ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਸਭ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਤਾਰੇ। ਪਰਮਾਤਮਾ ਸਭ ਦੀ ਪਾਲਣਾ ਕਰ, ਦਇਆਵਾਨ ਨੇ। ਦਾਸ ਹਮ ਦੀਨਾ, ਅਸੀਂ ਦਾਸ ਹਾਂ ਮਹਾਰਾਜ। ਇਹ ਬਹੁਤ ਵਡਿਆਈ ਹੈ, ਨਿਰਮਾਣਤਾ ਨਿਸ਼ਾਨੀ, ਦਾਸ ਗੋਲਾ। ਅਸੀਂ ਮਹਾਰਾਜ ਤੇਰੇ ਦਰ ਦੇ ਗੋਲੇ ਹਾਂ, ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ੋ ਜੀ। ਨਾਨਕ ਸਾਹਿਬ ਭਰਪੂਰ ਲੀਨਾ, ਕਿੰਨੇ ਕੁ ਹੁੰਦੇ ਰੱਬ ਦੇ? ਉਹ ਭਾਈ ਸਾਰੀ ਜਗ੍ਹਾ ਭਰਪੂਰ ਹੈ। ਇੱਕ ਥਾਂ ਕੇਵਲ ਗੁਰਦੁਆਰਾ ਸਾਹਿਬ ਨਹੀਂ, ਮੰਦਰ ਵਿੱਚ ਨਹੀਂ, ਨਾ ਕੇਵਲ ਮਸਜਿਦ, ਹਾਂ ਇਹਨਾਂ ਵਿੱਚ ਵੀ ਹੈ ਗੁਰਦੁਆਰਾ ਸਾਹਿਬ, ਗੁਰੂ ਮਹਾਰਾਜ ਪ੍ਰਤੱਖ ਨੇ, ਮੰਦਰ ਵਿੱਚ ਵੀ ਨੇ, ਮਸਜਿਦ ਵਿੱਚ ਵੀ ਨੇ, ਪਰ ਨਾਲ ਨਾਲ ਪੂਰੀ ਕਾਇਨਾਤ ਵਿੱਚ ਕੰਮ ਕਰੋ, ਸਥਾਨ ਤੇ ਵੀ ਨੇ, ਆਪਣੇ ਘਰ ਵਿੱਚ ਵੀ ਨੇ, ਬਾਹਰ ਵੀ ਨੇ। ਜੋ ਦੀਸੈ ਸੋ ਤੇਰਾ ਰੂਪ। ਉਹ ਪਰਮਾਤਮਾ ਦੀ ਜੋਤ ਸਰਵ ਵਿਆਪਕ ਹੈ ਤੇ ਸਾਰੇ ਸੰਸਾਰ ਨੂੰ ਪਾਲਣਾ ਕਰ ਰਹੀ ਹੈ ਜੀ। ਇਹ ਬਹੁਤ ਉਪਦੇਸ਼ਮਈ ਸ਼ਬਦ ਹੈ, ਬੇਨਤੀ ਵਾਲਾ ਸ਼ਬਦ ਹੈ ਭਾਈ। ਪਰਮਾਤਮਾ ਦੀ ਹੋਂਦ ਨੂੰ ਸੱਚ ਕਰਕੇ ਦੱਸਿਆ। ਪਰਮਾਤਮਾ ਦੀ ਬਾਣੀ ਅੰਮ੍ਰਿਤਮਈ ਹੈ। ਉਸ ਰੱਬ ਦਾ ਨਾ ਜਨਮ ਹੈ ਨਾ ਮਰਨ ਹੈ, ਉਹਦੇ ਦਾਸ ਬਣ ਕੇ ਹੀ ਜੀਵਾਤਮਾ ਪਰਮਾਤਮਾ ਦੀ ਖੁਸ਼ੀ ਮਾਣ ਸਕਦਾ ਹੈ। ਇਸ ਕਰਕੇ ਭਾਈ ਬਾਰ ਬਾਰ ਬੇਨਤੀਆਂ ਕਰੀਏ ਮਹਾਰਾਜ ਜੀਆਂ ਨੂੰ, ਗੁਰੂ ਸਾਹਿਬ ਜੀ ਨੂੰ, ਤੇ ਪਾਤਸ਼ਾਹ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਏਕ ਉਤਮ ਪੰਥ ਸੁਣੋ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਏਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਏਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਧੰਨ ਧੰਨ ਰਾਮਦਾਸ ਗੁਰੂ। ਭਾਈ, ਚੌਥੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ ਕਿ ਕਿਵੇਂ ਅਰਦਾਸ ਕਰੀਏ ਮਹਾਰਾਜ ਅੱਗੇ। ਭੱਟਾਂ ਦੇ ਸਵਈਏ ਪੜ੍ਹਦੇ ਨਾ, ਬੇਨਤੀ ਕਰਦੇ ਮਹਾਰਾਜ ਅੱਗੇ ਹੱਥ ਜੋੜ ਕੇ, ਮਹਾਰਾਜ ਕੋਈ ਗੁਣ ਨਹੀਂ, ਔਗੁਣਾਂ ਨਾਲ ਭਰੇ ਪਏ ਹਾਂ। ਮਾਇਆ, ਮਾਤਾ ਪਿਤਾ ਸੰਬੰਧ ਨਾਲ ਜੁੜੇ ਹੋਏ ਹਾਂ ਆਪਣੇ ਪਰਿਵਾਰ ਨਾਲ। ਮਹਾਰਾਜ ਜੀ, ਮਾਇਆ ਵਿੱਚ ਗਲਤਾਨ ਹੋਏ ਤੁਹਾਨੂੰ ਭੁੱਲ ਗਏ ਹਾਂ। ਆਪ ਜੀ ਦੀ ਕਿਰਪਾ ਨਾਲ ਸੰਗਤ ਮਿਲੀ ਤੇ ਉੱਥੇ ਜਾ ਗਿਆਨ ਹੋਇਆ ਪਰਮਾਤਮਾ ਦੇ ਪਿਆਰ ਦਾ, ਪਰਮਾਤਮਾ ਵਾਲੇ ਮਾਰਗ ਦਾ। ਸੰਗਤਾਂ ਵਿੱਚ ਜਾ ਕੇ ਨਾਮ ਜਪਿਆ, ਮਹਾਰਾਜ ਤੇਰੀ ਸ਼ਰਨ ਵਿੱਚ ਆਏ ਹਾਂ। ਰਾਮਦਾਸ ਗੁਰੂ ਸਾਹਿਬਾਨ ਜੀ, ਸਾਡੀ ਪਤ ਰੱਖੀਂ, ਸਾਡੀ ਪਤ ਰੱਖੀਂ ਮਹਾਰਾਜ।
ਧੰਨ ਰਾਮਦਾਸ ਗੁਰੂ, ਆਪ ਕਿਰਪਾ ਕਰ ਰੱਖੀਂ ਗਰੀਬ ਕੀ ਲਾਜ, ਨਾ ਕਰੀਂ ਕਿਸੇ ਦਾ ਮੁਹਤਾਜ। ਇਹ ਮਹਾਰਾਜ, ਇਹ ਕਿਰਪਾ ਮਹਾਰਾਜ ਕਰਨ ਭਾਈ। ਬੇਨਤੀਆਂ ਜ਼ਰੂਰ ਕਰਿਆ ਕਰੋ ਗੁਰੂ ਦੇ ਕੋਲ, ਬਾਣੀ ਪੜ੍ਹਿਆ ਕਰੋ ਭਰੋਸੇ ਦੇ ਨਾਲ, ਪ੍ਰੇਮ ਦੇ ਨਾਲ। ਸਿੰਘ ਸਜੋ, ਅੰਮ੍ਰਿਤਧਾਰੀ ਸਿੰਘ ਬਣੋ। ਪੰਜਾਂ ਦੇ ਕੋਲੋਂ, ਪੰਜ ਪਿਆਰੇ ਸਾਹਿਬਾਨਾਂ ਕੋਲੋਂ ਖੰਡੇ ਬਾਟੇ ਦੀ ਪਹੁਲ ਲੈ ਕੇ ਅੰਮ੍ਰਿਤਧਾਰੀ ਸਿੰਘ ਸਜੀਏ, ਫਿਰ ਆਨੰਦ ਬਣੇਗਾ। ਫਿਰ ਆਏਗੀ ਅਵਸਥਾ ਮਨ ਵਾਲੀ, ਗੁਰਮਤਿ ਅਨੁਸਾਰ ਮਨ ਜੁੜੇਗਾ ਨਾ, ਫਿਰ ਜਪੋਗੇ ਨਾਮ, ਪੜ੍ਹੋਗੇ ਬਾਣੀ, ਸੁਣੋਗੇ ਕੀਰਤਨ, ਕਰੋਗੇ ਕੀਰਤਨ, ਕਥਾ ਸੁਣੋਗੇ, ਰਸ ਹੀ ਰਸ, ਰਸ ਹੀ ਰਸ, ਮਨ ਜੁੜਦਾ ਜਾਏਗਾ, ਇਕਾਗਰਤਾ ਬਣਦੀ ਜਾਏਗੀ, ਜੀਵਨ ਬਣ ਜਾਏਗਾ। ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਜੀ, ਕਰੋ ਕਿਰਪਾ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।